ਜੋ ਮਨ ਕਾ ਤੁਰੀ ਆਪਣੇ ਤੇ ਜੋ ਮਨ ਦਾ ਤੁਰੀ ਆਪਣੇ ਤੇ ਜੋ ਮਨ ਕਾ ਤੁਰੀ ਆਪਣੇ ਤੇ ਜੋ ਮਨ ਦਾ ਤੁਰੀ ਆਪਣੇ ਤੇ ਸੋਈ ਸੋਈ ਕਿ ਫਤਹਿ ਸ਼੍ਰੀ ਪਗਵਤੀ ਜੀ ਸਹਾਇ ਪਾਰ ਸ਼੍ਰੀ ਪਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਪਗਵਤੀ ਸਿਮਰ ਕੈ ਗੁਰੂ ਨਾਮ ਕਲੈ ਤਿਆਏ ਫਿਰੰਗਦ ਗੁਰਤਾ ਅਮਰਦਾਸ ਸ੍ਰੀ ਅਮਦਾਸ ਹੋਈ ਸਹਾਇ ਕਰਨ ਹਰ ਗੁਵਿੰਦ ਨਾਮ ਸੰਗੋ ਸ਼੍ਰੀ ਹਰ ਰਾਇ ਸ਼੍ਰੀ ਹਰਿ ਕ੍ਰਿਸ਼ਨ ਤਿਆਈ ਹੈ ਜੇ ਸਿਠੇ ਸਬਦੁ ਖਜਾਇ ਤੇਹ ਬਹਾਦਰ ਸਹਾਰਾ ਕਹਰ ਨਾਮ ਨਰਿਆਵਤਾਈ ਸਭ ਥਾਈ ਹੋਏ ਸਹਾਰਾ ਦਸਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਰਾ ਦਸਾਂ ਪਾਤਸ਼ਾਹਾਂ ਦੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੇਦਾਰ ਗ ਧਿਆਨ ਕਰ ਕੇ ਬੋਲ ਜੀ ਜੰਗ ਪਿਆਰਿਆਂ ਚਾਂ ਮਾਸਾ ਰਿਆ ਦੇ ਆਂਚਾਰ ਗਾ ਮੁਕਤਾਂ ਹੱਠੀਆਂ ਜਪੀਆਂ ਟੋਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇ ਚਲਾਈ ਤੇ ਰੁਆੜ ਵੀ ਦੇਖ ਕੇ ਅੰਡਠ ਕੀਤਾ ਤੇ ਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਗੁਰੂ ਜੀ ਨਾ ਸੰਗਾ ਸੰਗਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲਵਾਈਆਂ ਚਰਖੜੀਆਂ ਤੇ ਚੜ੍ਹਿਆ ਰਿਆਂ ਨਾਲ ਚਿਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਪ੍ਰਵਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸਵਾਸਾ ਸੰਗ ਨਭ ਤਨਾਸ ਮੁਹੂਸ਼ੀ ਦਾ ਦੀਪ ਪਵਿੱਤਰ ਕਮਾਈ ਦਾ ਧਿਆਨ ਕਰ ਕੇ ਖਾਲਸਾ ਜੀ ਵਾਹਨ ਜੀ ਸਰਬੱਤ ਗੁਰਦਵਾਰਿਆਂ ਦਾ ਧਿਆਨ ਤਰ ਕੇਵਲ ਕੀ ਵਾਹਿਗੁਰੂ ਪ੍ਰਤਮੇਂ ਸਰਬਤ ਖਾਲਸਾ ਜੀ ਕੀ ਅਰਦਾਸ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤਿਆ ਹੋਵੇ ਚੇਤਿਆਵਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਕਾਲ ਸਾਹਿਬ ਤਹਾਂ ਤਹਾਂ ਰਸ਼ਿਆ ਰਿਆ ਦੇਤੇ ਉਦੇ ਬਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਕਾਲ ਸਾਹਿਬ ਜੀ ਕੇ ਬੋਲ ਵਾਲੇ ਫਰਬ ਜੀ ਵਾਹਿਗੋ ਸਿਖਾਂ ਸਿੱਖੀ দান ਕੀ ਇਸ দান ਰਹਿਤਿ দান ਵਿਵੇਕ দান ਵਿਸਾਹ দান ਪ੍ਰੂਸਾਦਾਂ ਦਾਨਾ ਸਰਦਾਨਾੰਦਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸਨਾ ਚੌਂਕੀਆਂ ਚੰਦੇ ਬੁੰਗੇ ਜੁਗ ਜਗ ਆਤਾਉ ਧਰਮ ਕਾ ਜੈਕਾਰ ਬਲਜੇ ਸਿੱਖਾਂ ਦਾ ਨਾਮ ਨਿਵਾ ਮਤੇ ਉੱਚਾ ਮਤਬਤ ਦੇ ਰਾਖੀ ਆਪ ਵਾਹਿਗੁਰੂ ਜੀ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾ ਜੀਓ ਸ਼੍ਰੀ ਨਰਤਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਤਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੇ ਰਾਤ ਸੇਵਾ ਸੰਭਾਲ ਦਾ ਦਾਨ ਖਾਲਸਾ ਜਿਨ ਬਖਸ਼ੋ ਹੇ ਨਿਮਾਣਿਆ ਦੇ ਮਾ ਨੇਤਾਨਿਆਂ ਦੇ ਤਾਂ ਨਿਉਟਿਆਂ ਦੀ ਹੋ ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਸ਼ਲ ਜੁਗ ਜੁਗ ਅਤਾਰ ਸਤਿਗੁਰੁ ਸ਼ੇਰੇ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀਆਂ ਦੇ ਚਰਨ ਕਮਲਾ ਵਿਖੇ ਸਮੂਹ ਸੰਗਤ ਵੱਲੋਂ ਅਰਦਾਸ ਬੇਂਤੀ ਹਜੀ ਚਾਰ ਬਹਿਰ ਰਹਿ ਆਪ ਜੀਆਂ ਦੇ ਭਾਣੇ ਅੰਦਰ ਬਤੀਤ ਹੋਈ ਹੈ ਕੋਟਾਨ ਕੋਟ ਸ਼ੁਕਰਾਨ ਹੈ ਜੀ ਚਾਰ ਬਹਿਰ ਜੋ ਦਿਨ ਆਇਆ ਸੇਵਾ ਸਿਮਰਨ ਦੁਆਰਾ ਆਪਣੇ ਭਾਣੇ ਅੰਦਰ ਬਤੀਤ ਕਰਵਾਲਾ ਨਾਮ ਜੀ ਇਸ ਮੈਂ ਤਹੰਤਾਨ ਅਲਰ ਸ਼ਹੀ ਬਾਬਾ ਦੀਪ ਸਿੰਘ ਸਾਹਿਬ ਜੀ ਜਤਨਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਗ ਸਾਹਿਬ ਜੀ ਵਿਖੇ ਪਾਵਨ ਪਵਿੱਤਰ ਦਰਬਾਰੰਦਰਾਪ ਜੀਆ ਦੇ ਸੁਹਣੇ ਸਿੰਘਾਸਨ ਪਿਆਰ ਹਨ ਪ੍ਰਕਾਸ਼ਮਣ ਰੂਪ ਹੋ ਕਰਕੇ ਸੁਭੋ ਸੰਗਤਾਂ ਨੂੰ ਦਿਦਾਰ ਬਖਸ਼ਿਸ਼ ਕਰਦੇ ਆ ਗੁਰਬਾਣੀ ਦੇ ਪਾਵਨ ਪਵਿੱਤਰ ਉਪਦੇਸ਼ ਦੁਆਰਾ ਨਿਹਾਨ ਨਿਹਾਲ ਕਰੋ ਜੀ ਸੰਗਹ ਸੰਗਤਾਂ ਦੀਆਂ ਹਾਜ਼ਰੀਆਂ ਸੇਵਾਵਾਂ ਪੇਟਾਵਾਂ ਦਰਪਰਵਾਨ ਕਰਨੀਆਂ ਜੀ ਯਾਤਰਾ ਸਫਲੀ ਕਰਨੀ ਦਰੋਂ ਕਰਾਂ ਸਿੱਖੀ ਸਿਧ ਪ੍ਰੋਸਾ ਨਾਮ ਦਾੰਡੀ ਦਾ ਅਦਕਸ਼ਿਸ਼ ਕਰਦੇ ਹੋਏ ਸ਼ੋਭ ਪਾਵਨਾ ਗੁਰਮਤਨ ਸਾਰ ਪੂਰਨ ਕਰਨੀਆਂ ਜੀ ਇਸ ਸਮੇਂ ਪ੍ਰਕਾਸ਼ ਅਸਥਾਨ ਵਿੱਚ ਚੱਲ ਪਾਉਂਦੀ ਆਗਿਆ ਬਖਸ਼ੂ ਰਸਤੇ ਵਿੱਚ ਆ ਸੰਗ ਸਹਾਈ ਕੋ ਹਣਾ ਜੀ ਸਹੀ ਪਿਆਰੇ ਮੇ ਜਿੰਨਾ ਮਿਲਿਆ ਤੇਰਾ ਨਾਮ ਚੇਤੇ ਆਵੇ गुरु जी का खालसा गुरु जी की फतेह बोले सोनिहा